ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਗਾਇਜ਼, ਹੈਪੀ ਦਿਵਾਲੀ ਜੀ, ਮੇਰੇ ਵੱਲੋਂ ਸਾਰੇ ਜਾਣਿਆਂ ਨੂੰ ਹੈਪੀ ਦਿਵਾਲੀ। ਤੇ ਗਾਇਜ਼, ਅੱਜ ਜਿਹੜੀ ਹੈਗੀ ਆ ਮੇਰੀ ਤਬੀਅਤ ਸੈੱਟ ਨਹੀਂ 2 ਦਿਨ ਤੋਂ, ਕਿਉਂਕਿ ਕੰਮ ਘਰੇ ਇੰਨਾ ਜ਼ਿਆਦਾ ਸੀ। ਜਿਵੇਂ ਆਪਾਂ ਕੋਈ ਭਾਰੀ ਚੀਜ਼, ਜਿਵੇਂ ਮੰਨ ਲਓ ਬੈੱਡ ਘੜੀਸ ਲਿਆ, ਸੋਫੇ ਘੜੀਸ ਲਏ ਜਾਂ ਕੋਈ ਹੋਰ ਭਾਰੀ ਚੀਜ਼ ਚੱਕ ਲਈ, ਚੱਕ ਧਰ ਬਣ ਹੀ ਜਾਂਦੀ, ਤੁਹਾਨੂੰ ਪਤਾ ਕਰਨੀ ਵੀ ਪੈਂਦੀ ਆ। ਤੇ ਉਹਦੇ ਨਾਲ ਜਿਹੜੀ ਹੈਗੀ ਮੇਰੇ ਪੇਟ ਦਰਦ 2-3 ਦਿਨ ਹੋ ਗਏ ਬਹੁਤ ਜ਼ਿਆਦਾ ਹੋ ਰਿਹਾ। ਰਾਤੀ ਵੀ ਮੈਨੂੰ ਨੀਂਦ ਨਹੀਂ ਆਈ, ਕਿਉਂਕਿ ਸਾਰੀ ਰਾਤ ਪੇਟ ਮੇਰਾ ਜਿਹੜਾ ਦਰਦ ਹੁੰਦਾ ਰਿਹਾ। ਤੁਸੀਂ ਮੇਰੇ ਫੇਸ ਨੂੰ ਦੇਖ ਕੇ ਆਈਡੀਆ ਲਗਾ ਸਕਦੇ ਹੋ ਕਿ ਮੈਂ ਸੁੱਤੀ ਵੀ ਨਹੀਂ ਚੱਜ ਨਾਲ। ਤੇ ਹੁਣ ਗਾਈਜ਼ ਮਾਰਨਿੰਗ ਦੇ 9:30 ਹੋ ਗਏ ਆ ਤੇ ਮੈਂ ਉੱਠ ਕੇ ਕੋਈ ਕੰਮ ਨਹੀਂ ਕੀਤਾ ਤੇ ਅੱਜ ਮੇਰੇ ਤੋਂ ਜਿਹੜੀ ਰੋਟੀ ਵੀ ਨਹੀਂ ਬਣੀ ਤੇ ਸੰਧੂ ਸਾਹਿਬ ਜਿਹੜੀ ਰੋਟੀ ਬਾਹਰੋਂ ਪੈਕ ਕਰਵਾਉਣ ਗਏ ਆ, ਕਿਉਂਕਿ ਮੇਰੀ ਤਬੀਅਤ ਸੈੱਟ ਨਹੀਂ ਆ। ਕਿੰਨੇ ਦਿਨਾਂ ਤੋਂ ਆਪਾਂ ਜਿਹੜੀ ਹੈਗੀ ਦੀਵਾਲੀ ਦੇ ਆਉਣ ਦੀ ਆਪਾਂ ਵੇਟ ਕਰ ਰਹੇ ਸੀ ਤੇ ਪਰ ਇਹ ਨਹੀਂ ਸੀ ਪਤਾ ਕਿ ਦੀਵਾਲੀ ਵਾਲੇ ਦਿਨ ਜਿਹੜਾ ਹੈਗਾ ਤਬੀਅਤ ਖਰਾਬ ਹੋ ਜੂਗੀ। ਚਲੋ ਕੋਈ ਗੱਲ ਨਹੀਂ, ਆਪਾਂ ਰੋਟੀ ਖਾ ਕੇ ਤੇ ਮੈਡੀਸਨ ਲੈ ਕੇ ਠੀਕ ਹੋਣ ਦੀ ਕੋਸ਼ਿਸ਼ ਕਰਦੇ ਆਂ। ਤੇ ਫਿਲਹਾਲ ਇੱਕ ਗੱਲ ਇਹ ਹੈ ਕਿ ਜਦੋਂ ਆਪਾਂ ਨੂੰ ਰਾਤ ਨੂੰ ਨੀਂਦ ਨਾ ਆਈ ਹੋਵੇ ਤਾਂ ਜਿਹੜਾ ਹੈਗਾ ਆਪਣਾ ਫੇਸ ਵੀ ਚੇਂਜ ਹੋ ਜਾਂਦਾ ਤੇ ਆਪਣਾ ਜਿਹੜਾ ਮਾਈਂਡ ਆ ਉਹ ਵੀ ਫਰੈਸ਼ ਨਹੀਂ ਰਹਿੰਦਾਗਾ। ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਤਿਉਹਾਰ ਦਾ ਦਿਨ ਆ, ਉੱਠ ਕੇ ਕੰਮ ਤਾਂ ਆਪਾਂ ਨੂੰ ਕਰਨਾ ਹੀ ਪੈਣਾ। ਮੈਡੀਸਨ ਲੈਨੇ ਆ, ਲੈ ਕੇ ਰੈਸਟ ਕਰਕੇ ਫਿਰ ਜਿਹੜਾ ਮਾੜਾ ਮੋਟਾ ਆਪਾਂ ਘਰ ਦਾ ਕੰਮ ਕਰਾਂਗੇ। ਤੇ ਸ਼ਾਮ ਨੂੰ ਫਿਰ ਤੁਹਾਨੂੰ ਪਤਾ ਹੀ ਦੀਵਾਲੀ ਆ, ਤੇ ਦੀਵਾਲੀ ਵਾਲੇ ਦਿਨ ਵੀ ਫਿਰ ਆਪਾਂ ਜਿਹੜਾ ਬਿਮਾਰੀ ਧਾਰ ਕੇ ਨਹੀਂ ਬੈਠ ਸਕਦੇ, ਠੀਕ ਹੋਣ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਦੇਖਦੇ ਹਾਂ ਜੀ, ਜੁੜੇ ਰਹੋ ਸਾਡੇ vlog ਦੇ ਲਾਸਟ ਤੱਕ।
ਗੁੱਡ ਮਾਰਨਿੰਗ ਗਾਇਜ਼, ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਤੇ ਟਾਈਮ ਹੋ ਗਿਆ ਜੀ, ਮੇਰੇ ਹਿਸਾਬ ਦੇ ਨਾਲ ਕਾਫੀ ਟਾਈਮ ਹੋ ਚੁੱਕਿਆ, 10 ਵੱਜ ਗਏ। ਤੇ ਆਪਾਂ vlog ਥੋੜਾ ਜਿਹਾ ਬਣਾਉਣਾ ਅੱਜ ਲੇਟ ਸ਼ੁਰੂ ਕੀਤਾ ਕਿਉਂਕਿ ਮੈਡਮ ਦੀ ਤਬੀਅਤ ਖਰਾਬ ਸੀ ਬਹੁਤ ਜ਼ਿਆਦਾ ਤੇ ਰੈਸਟ ਤੇ ਪਈ ਹੈ, ਕਿਉਂਕਿ ਕੱਲ ਸ਼ਾਮ ਦੀ ਕਾਫੀ ਬਿਮਾਰ ਹੈ, ਪੇਟ 'ਚ ਦਰਦ ਹੋ ਰਿਹਾ ਬਹੁਤ। ਤੇ ਕੱਲ ਆਪਾਂ ਥੋੜੀ ਮੈਡੀਸਨ ਦਿੱਤੀ ਸੀ, ਮੈਨੂੰ ਲੱਗਦਾ ਵੀ ਅੱਜ ਕੁਝ ਬੋਤਲਾਂ ਵਗੈਰਾ ਛੋਟੀਆਂ ਲਵਾਉਣੀਆਂ ਪੈਣੀਆਂ ਤੇ ਫੇਰ ਕਾਇਮ ਹੋਊਗੀ। ਤੇ ਪੇਟ ਹੋਇਆ ਪਿਆ ਇਹਦਾ ਸਖਤ। ਤੇ ਅਸੀਂ ਆਏ ਆ ਜੀ ਆਪਣੇ ਬਹੁਤ ਹੀ ਮਸ਼ਹੂਰ ਗ੍ਰੀਨ ਢਾਬਾ ਕੋਟਕਪੂਰਾ ਜੀ, ਉਹਦੇ ਤੋਂ ਖਾਣਾ ਲੈ ਕੇ, ਕਿਉਂਕਿ ਮੈਡਮ ਤੋਂ ਅੱਜ ਖਾਣਾ ਜਿਹੜਾ ਨਹੀਂ ਪਕਾਇਆ ਜਾਣਾ ਤੇ ਇਸ ਲਈ ਰਾਤ ਵੀ ਭੁੱਖੇ ਹੀ ਪੈਣਾ ਪੈ ਗਿਆ, ਕਿਉਂਕਿ ਮੈਡਮ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ ਤੇ ਸਾਡਾ ਵੀ ਜਿਹੜਾ ਰੋਟੀ ਖਾਣ ਨੂੰ ਜੀ ਨਹੀਂ ਕੀਤਾ ਤੇ ਨਾ ਹੀ ਅਸੀਂ ਪਕਾਈ। ਤੇ ਅਰਮਾਨ ਤਾਂ ਦਿਨ ਵੇਲੇ ਖੀਰ ਧਰੀ ਸੀ, ਉਹ ਖਾ ਕੇ ਸੌਂ ਗਿਆ ਤੇ ਮੈਂ ਤਾਂ ਫਿਰ ਭੁੱਖਾ ਹੀ ਪੈ ਗਿਆ। ਵੈਸੇ ਵੀ ਭੁੱਖ ਕੋਈ ਖਾਸ ਹੈ ਨਹੀਂ ਸੀ ਤੇ ਮੈਡਮ ਨੇ ਵੀ ਰੋਟੀ ਨਹੀਂ ਖਾਧੀ। ਤੇ ਹੁਣ ਅਸੀਂ ਲੈ ਕੇ ਆਏ ਜੀ ਢਾਬੇ ਤੋਂ, ਤਿਆਰੀ ਕਰ ਰਿਹਾ ਖਾਣਾ ਦੀ, ਪੈਕਿੰਗ ਕਰਾ ਕੇ ਲਿਆਂਦੀ ਹੈ ਜੀ।
ਅਰਮਾਨ, ਕੀ ਕੁਝ ਪੈਕ ਕੀਤਾ ਸੀਗਾ?
ਚਟਨੀ।
ਲਓ ਵੀ, ਚਟਨੀ ਤੇ ਬੜਾ ਸਲਾਦ ਸ਼ਲੂਦ ਵਿੱਚ ਪਾ ਕੇ ਦਿੰਦੇ ਆ। ਬਹੁਤ ਵਧੀਆ ਖਾਣਾ ਬਣਾਉਂਦੇ ਆ ਜੀ ਗ੍ਰੀਨ ਢਾਬਾ ਕੋਟਕਪੂਰਾ। ਆਪਣੇ ਪੰਜਾਬ ਦਾ ਬਹੁਤ ਦੂਰ ਦੁਰਾਡੇ ਦੇ ਜਿਹੜੇ ਲੋਕ ਇੱਥੇ ਆ ਕੇ ਰੁਕਦੇ ਆ ਤੇ ਰਸ਼ ਬਹੁਤ ਜ਼ਿਆਦਾ ਹੁੰਦਾ ਹੈ ਤੇ ਤਕਰੀਬਨ ਅੱਧਾ ਘੰਟਾ ਪੌਣਾ ਜਿਹੜਾ ਆਰਡਰ ਤੇ ਲੱਗ ਜਾਂਦਾ। ਸਾਨੂੰ ਵੀ 25 20 25 ਮਿੰਟ ਲੱਗ ਹੀ ਗਏ, ਕਿਉਂਕਿ ਇਸ ਟਾਈਮ ਥੋੜ੍ਹਾ ਬਹੁਤਾ ਮਤਲਬ ਰਸ਼ ਘੱਟ ਹੁੰਦਾ ਤੇ ਬਸ ਹਰ ਟਾਈਮ ਹੀ ਬਹੁਤ ਹੁੰਦਾ ਰਸ਼। ਬਹੁਤ ਸਵਾਦ ਖਾਣਾ ਬਣਾਉਂਦੇ ਆ ਜੀ। ਆਪਾਂ ਫਿਰ ਉੱਥੋਂ ਲੈ ਕੇ ਆਏ ਆ ਪੈਕਿੰਗ ਕਰਾ ਕੇ। ਹੁਣ ਆਪਾਂ ਅਰਮਾਨ ਨੇ ਕਰਤੀ ਤਿਆਰੀ। ਅਰਮਾਨ, ਲੱਸੀ ਪਈ ਹੈ?
ਪਤਾ ਨਹੀਂ।
ਲੈ ਵੀ, ਅਰਮਾਨ ਨੇ ਤਾਂ ਪੂਰਾ ਸਜਾ ਲਿਆ ਥਾਲ ਤੇ ਮੈਂ ਚੈੱਕ ਕਰਦਾ ਲੱਸੀ, ਕਿਉਂਕਿ ਨਾਲ ਲੱਸੀ ਬਿਨਾਂ ਤਾਂ ਤੁਹਾਨੂੰ ਪਤਾ ਮਜ਼ਾ ਨਹੀਂ ਆਉਂਦਾ। ਲੱਸੀ ਗੜਵੀ ਚ ਕਹਿੰਦੀ ਸੀ ਮੈਡਮ, ਆਹ ਗੜਵੀ ਚ ਲੱਸੀ ਹੋਣੀ ਹੈ ਉੱਪਰਲੇ ਚ। ਗੜਵੀ ਕਾਹਦਾ, ਗੜਵਾ ਹੀ ਆ। ਨੀਚੇ ਕਿੱਥੇ? ਆਹ ਨਿੱਕੀ ਜਿਹੀ ਗੜਵੀ ਚ। ਅੱਛਾ ਹਾਂ, ਲੱਸੀ ਬਹੁਤ ਸੰਘਣੀ। ਆਪਾਂ ਇਹਨੂੰ ਲੱਸੀ ਨੂੰ ਜਿੰਨਾ ਮਰਜ਼ੀ ਵਧਾ ਲਓ ਜੀ, ਉਹਦੇ ਕਹਿਣਾ ਨੂੰ ਲੱਸੀ ਤੇ ਲੜਾਈ। ਇਹ ਆਪਾਂ ਜਿੰਨਾ ਮਰਜ਼ੀ ਵਧਾ ਲਈਏ ਉਨੀ ਵੱਧ ਜਾਂਦੀ ਹੈ। ਤੇ ਆਪਾਂ ਲੱਸੀ ਹੈਗੀ ਥੋੜ੍ਹੀ ਜਿਹੀ ਛੋਟੀ ਜਿਹੀ ਗੜਵੀ 'ਚ ਤੇ ਇਹਨੂੰ ਆਪਾਂ ਵਧਾ ਕੇ ਵੱਡੀ 'ਚ ਕਰ ਲੈਂਦੇ ਹਾਂ, ਕਿਉਂਕਿ ਲੱਸੀ ਦਾ ਆਪਣੇ ਹੱਥ ਵੱਸ ਹੀ ਹੁੰਦਾ, ਜਿੰਨੀ ਇਹਨੂੰ ਪਤਲੀ ਕਰਾਂਗੇ ਤੇ ਉਨੀ ਹੀ ਸਵਾਦ ਬਣਦੀ ਹੈ। ਤੇ ਹੁਣ ਆਪਾਂ ਦੇਖੀਏ ਕੋਈ ਵੱਡਾ ਸਾਰਾ ਭਾਂਡਾ, ਆਹ ਗੜਵੀ 'ਚ ਕੁਛ ਮਿਕਸ ਕਰ ਲਈਏ, ਦੋਨਾਂ 'ਚ ਹੀ ਬਣਾ ਲਾਂਗੇ ਫਿਰ ਆਪਾਂ। ਅੱਧਾ ਅੱਧਾ ਪਾਣੀ ਲੈਂਦੇ ਪਾ ਇਹਦੇ 'ਚ ਜੀ। ਦੋਨੇ ਗੜਵੀਆਂ ਨੂੰ ਆਪਾਂ ਲੈਂਦੇ ਭਰ। ਫਿਰ ਨਮਕ ਸਵਾਦ ਅਨੁਸਾਰ ਪਾ ਲਾਂਗੇ ਜੀ ਤੇ ਲੱਸੀ ਆਪਣੀ ਹੋ ਗਈ ਤਿਆਰ। ਆਪਾਂ ਨਮਕ ਬਣਾਉਣਾ ਹੈ ਇਹਦੇ 'ਚ ਸਵਾਦ ਅਨੁਸਾਰ ਲੱਸੀ ਦੇ ਵਿੱਚ। ਲਓ, ਆਪਾਂ ਦੋ ਲੈਣੇ ਨੇ ਗਲਾਸ। ਤੁਸੀਂ ਤਾਂ ਪਹਿਲਾਂ ਹੀ ਖਾਣਾ ਸ਼ੁਰੂ ਕਰਤਾ, ਮੈਨੂੰ ਉਡੀਕ ਲੈਂਦੇ ਯਾਰ, ਮੈਂ ਲੱਸੀ ਬਣਾਉਣ 'ਚ ਹੀ ਰਹਿ ਗਿਆ।
ਲਓ ਜੀ, ਚਾਚਾ ਜੀ ਆਏ ਅੱਜ, ਕਹਿੰਦੇ ਮੈਂ ਵੀ ਬਈ ਜਾਣਾ। ਵੈਸੇ ਤਾਂ ਕੱਲ੍ਹ ਬ੍ਰਦਰ ਆ ਗਏ ਸੀ ਤੇ ਅੱਜ ਚਾਚਾ ਕਹਿੰਦਾ ਮੈਂ ਵੀ ਹੋ ਕੇ ਆਉਣਾ। ਤੇ ਗਾਈਸ, ਮੈਨੂੰ 2000 ਰੁਪਈਆ ਦੇ ਕੇ ਚੱਲੇ। ਮੈਂ ਤਾਂ ਕਿਹਾ ਸੀ ਕੀ ਜ਼ਰੂਰਤ ਹੈ ਇਹਦੀ, ਤੇ ਪਰ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਦਿਵਾਲੀ ਹੈ। ਮੈਂ ਕਿਹਾ ਕੱਲ੍ਹ ਬ్రో ਆ ਤਾਂ ਗਿਆ ਸੀ, ਨਾਲੇ ਗਿਫਟ ਦੇ ਗਿਆ। ਪਤਾ ਗਿਫਟ ਦੇ ਕੇ ਗਿਆ ਉਹ, ਦੇਖਿਆ? ਤੇ ਬਹੁਤ ਸੋਹਣੀਆਂ ਚੀਜ਼, ਮਤਲਬ ਕਿ ਵਿੱਚ ਨਾ ਕੌਲੀਆਂ ਜਿਹੀਆਂ ਬੜੀਆਂ ਸੋਹਣੀਆਂ ਨਿਕਲੀਆਂ।
ਆ ਜਾ, ਤੂੰ ਵੀ ਪੀ ਲੈ ਚਾਹ।
ਵਿਚਾਰਾ 2000 ਰੁਪਈਆ ਦੇ ਗਿਆ, ਮੈਂ ਤਾਂ ਕਿਹਾ ਸੀ ਰਹਿਣ ਦੇ। ਚੱਲ ਕੋਈ ਨਹੀਂ, ਆਸ਼ੀਰਵਾਦ ਤੇ ਪਿਆਰ ਹੀ ਹੁੰਦਾ ਨਾ, ਕਿ ਨਹੀਂ? ਕੀ?
ਮੈਂ 500 ਰੁਪਇਆ ਦੇ, ਫਿਰ ਮੈਂ ਚੱਜ ਨਾਲ ਬੋਲੂੰਗਾ।
ਗਾਈਜ਼, ਇਹ ਪੈਸਿਆਂ ਪਿੱਛੇ ਰੌਲਾ ਪਾਈ ਬੈਠਾ, ਕਹਿੰਦਾ ਤੈਨੂੰ ਤਾਂ ਦੇ ਜਾਂਦੇ, ਮੈਨੂੰ ਕੋਈ ਦਿੰਦਾ ਨਹੀਂ। ਤੇ ਇਹ ਤੇਰੇ ਤੇ ਮੇਰੇ ਆਪਣੇ ਦੋਨਾਂ ਦੇ ਇਕੱਠਿਆਂ ਦੇ ਹੀ ਆ।
ਅੱਛਾ।
ਤੇ ਹੋਰ।
ਜਿਹੜੇ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਦਿੱਤੇ, ਉਹ ਕਿੰਨਾ ਕਿੰਨਾ ਦੇ ਇਕੱਠੇ ਇਕੱਠੇ ਆ?
ਹੈਂ?
ਜਿਹੜੇ ਮੇਰੇ ਪੈਸੇ ਨੱਪੇ ਗਏ, ਨੱਪਨੀ ਆ ਤੂੰ, ਚੱਲ ਮੈਂ ਤੇਰੇ ਪੈਸੇ ਨੱਪ ਲੈਣਾ।
ਪੁੱਤ, ਤੂੰ ਹਜੇ ਛੋਟਾ ਬੱਚਾ, ਠੀਕ ਆ? ਮੇਰੀ ਗੱਲ ਸੁਣ, ਛੋਟੇ ਬੱਚਿਆਂ ਨੂੰ ਇੰਨੇ ਇੰਨੇ ਪੈਸੇ ਥੋੜੇ ਦੇਈਦੇ ਹੁੰਦੇ ਆ। ਉਹਨਾਂ ਦੇ ਸਿਰਫ ਕੀ ਕਹਿੰਦੇ ਹੁੰਦੇ, ਜਮ੍ਹਾਂ ਕਰੀਦੇ ਹੁੰਦੇ ਆ।
ਆਹੋ, ਜਮਾ ਨਹੀਂ, ਨੱਪੀ ਦੇ ਹੁੰਦੇ ਉਹਨਾਂ ਦੇ ਪੈਸੇ।
ਨਹੀਂ ਪੁੱਤ, ਨੱਪੀ ਦੇ ਨਹੀਂ ਹੁੰਦੇਗੇ।
ਨੱਪੀ ਦੇ ਹੁੰਦੇ ਆ।
ਨਹੀਂ, ਜਦੋਂ ਕੋਈ ਚੀਜ਼ ਮੰਗਦਾ ਸੀ ਤੈਨੂੰ ਲੈ ਕੇ ਨਹੀਂ ਦਿੰਦੇ? ਐਂ ਆ ਫਿਰ। ਚੱਲ ਹੁਣ ਤੈਨੂੰ ਲੈ ਕੇ ਦੇਵਾਂਗੇ ਫਿਰ, ਠੀਕ ਆ?
ਯਾ।
ਬਸ ਗਾਈਜ਼, ਹੁਣ ਅਸੀਂ ਇਹਨੂੰ ਕੋਈ ਚੀਜ਼ ਨਹੀਂ ਅੱਜ ਤੋਂ ਬਾਅਦ ਲੈ ਕੇ ਦੇਣੀ। ਜਦੋਂ ਉਹਨੇ ਕਹਿਣਾ ਵੀ ਨਹੀਂ ਲੈ ਕੇ ਦੇਣੀ ਤੇ ਫਿਰ ਨਹੀਂ ਲੈ ਕੇ ਦੇਣੀ, ਠੀਕ ਆ? ਕੋਈ ਤੈਨੂੰ ਪਟਾਕੇ ਨਹੀਂ ਲੈ ਕੇ ਦੇਣੇ ਅੱਜ ਅਸੀਂ।
ਅੱਛਾ। ਹੂੰ।
ਇੱਕ ਇੱਕ ਗੋਲੀ ਕੱਢਣੀ ਆ।
ਇੱਕ ਇੱਕ ਆ ਦੋਨੇ ਸੇਮ ਨਹੀਂ ਆ?
ਨਹੀਂ, ਇਹ ਬੀਪੀ ਦੀ ਗੋਲੀ ਆ, ਉਹ ਵਾਲੀਆਂ ਦੇ। ਇਹ ਵੀ ਨਾਲ ਹੀ ਲੈਣੀ ਹੈ, ਇਹ ਵੀ ਕੱਢ ਦੇ। ਮੈਡੀਸਨ ਲੈਨੇ ਆ ਤੇ ਫਿਰ ਹੁੰਨੇ ਆਪਾਂ ਤਕੜੇ, ਹਨਾ ਕਿ ਨਹੀਂ ਚਾਚਾ?
ਯੈਸ।
ਦਵਾਈ ਲੈ ਕੇ ਆਪਾਂ ਹੁੰਨੇ ਤਕੜੇ, ਫਿਰ ਕਰਦੇ ਆਪਾਂ ਘਰ ਦੇ ਕੰਮਕਾਰ ਫੇਰ ਸਟਾਰਟ। ਬੈਠਿਆਂ ਤਾਂ ਨਹੀਂ ਸਰਨਾ। ਚਾਹ ਅਰਮਾਨ ਨੇ ਬਣਾਈ ਹੈ ਬਈ। ਕਿਹੋ ਜਿਹੀ ਬਣੀ ਚਾਚਾ?
ਬਹੁਤ ਵਧੀਆ।
ਸਵਾਦ ਬਣੀ ਹੈ?
ਹੂੰ।
ਵੈਸੇ ਚਾਹ ਬਹੁਤ ਵਧੀਆ ਬਣਾ ਲੈਂਦਾ ਅਰਮਾਨ। ਕੰਮ ਕਰਨ ਤੇ ਆਜੇ ਫਿਰ ਤਾਂ ਬਹੁਤ ਵਧੀਆ ਕਰਦਾ।
ਬਸ ਮੇਰਾ ਕਰਨ ਦਾ ਜੀ ਨਹੀਂ ਕਰਦਾ।
ਹਾਂ, ਜੀ ਨਹੀਂ ਕਰਦਾ, ਜੀ ਤਾਂ ਕਿਸੇ ਦਾ ਵੀ ਨਹੀਂ ਕਰਦਾ ਹੁੰਦਾ ਕੰਮ ਕਰਨ ਨੂੰ।
ਚਾਰ ਗੱਟੇ ਪੰਜ ਆਪਾਂ ਨੂੰ ਲੈਣੇ ਵੀ ਪੈ ਗਏ, ਲੈ ਲਾਂਗੇ।
ਇੱਕ ਇੱਕ ਗੋਲੀ ਕੱਢਦੀ।
ਓਹੋ,
ਆਹ ਵਾਲੀ ਨਹੀਂ ਲੈਣੀ ਸੀਗੀ ਨਿੱਕੀ, ਆਹ ਨਹੀਂ ਲੈਣੀ ਸੀ, ਤਾਂ ਰਾਤ ਨੂੰ ਲੈਣੀ ਸੀ ਗੋਲੀ।
ਤੇ ਪਹਿਲਾਂ ਦੱਸ ਦਿੰਦੀ।
ਇਹ ਕਿਹੜੀ ਕੱਢੀ ਆ? ਗਾਈਸ, ਰਾਣੀ ਅੱਜ ਮੇਰੇ ਡਿੱਕੇ ਆ ਗਈ ਆ। ਰਾਣੀ ਨੂੰ ਹੁਣ ਮੈਂ ਜਾਣ ਨਹੀਂ ਦਿੰਦੀ। ਪਹਿਲਾਂ ਤਾਂ ਮੈਨੂੰ ਕਿਹਾ ਮੈਂ ਵਿਹੜੇ 'ਚ ਮਾਰ ਬੌਕਰ, ਠੀਕ ਆ? ਉਸ ਤੋਂ ਬਾਅਦ ਧੋ ਫਰਸ਼, ਫੇਰ ਕਰ ਮੇਰੀਆਂ ਮਾਲਸ਼ਾਂ, ਫੇਰ ਤੈਨੂੰ ਛੁੱਟੀ ਦੇਣੀ ਆ। ਓਨਾ ਟਾਈਮ ਤੈਨੂੰ ਕੋਈ ਛੁੱਟੀ ਨਹੀਂ। ਅੱਜ ਮਸਾਂ ਹੀ
ਹੋਰ ਤਾਂ ਮੇਰਾ ਵਿਹੜਾ ਭਲਾ ਰਹਿ ਜੇ ਧੋਣ ਵਾਲਾ।
ਤੇਰਾ ਰਹਿੰਦਾ ਰਹੀ ਜਾਵੇ। ਆ ਵੀ ਮੈਂ ਪੈਪ ਲਾਤੀ ਆ।
ਲਿਆ ਕਰ
ਤੇ ਮੇਰੇ ਤੋਂ ਤਾਂ ਹੁੰਦਾ ਨਹੀਂ। ਅੱਜ ਰਾਣੀ ਨੂੰ ਮੈਂ ਛੁੱਟੀ ਨਹੀਂ ਦੇਣੀ, ਜਿੰਨਾ ਮਰਜ਼ੀ ਜ਼ੋਰ ਲਾ ਲੇ ਰਾਣੀ। ਹੈ ਰਾਣੀ ਕਿ ਨਹੀਂ?
ਜਾਣਾ ਬਾਬੇ ਦੇ ਵੀ।
ਅੱਜ ਤੂੰ ਸਾਰਾ ਕੰਮ ਕਰਕੇ ਫੇਰ ਤੈਨੂੰ ਜਾਣ ਦੇਣਾ। ਐਂ ਤਾਂ ਵਿਚਾਰੀ ਚੰਗੀ ਹੈ, ਜਵਾਬ ਨਹੀਂ ਦਿੰਦੀ। ਮੇਰੇ ਹੱਕ ਨੂੰ ਤਾਂ ਬਹੁਤ ਵਧੀਆ।
ਨਾਲ ਪੰਡ ਦਿੰਦੀ ਹੈ।
ਨਾਲੇ ਤਾਂ ਮੈਂ ਵਿਚਾਰੀ ਨਾਲ ਲੜ ਪੈਂਦੀ ਆ, ਨਾਲੇ ਮੇਰੇ ਕੰਮ ਆ ਜਾਂਦੀ ਹੈ, ਹਨਾ? ਹੈ ਰਾਣੀ?
ਤੂੰ ਕੰਮ ਕਰਾ ਲਾ, ਮੈਂ ਛੰਡ ਤੇ
ਲਓ ਜੀ, ਅਸੀਂ ਫਰਸ਼ਾਂ ਦਿੱਤੀਆਂ ਧੋ। ਮੈਂ ਨਹੀਂ, ਮਤਲਬ ਕਿ ਰਾਣੀ ਨੇ ਧੋਤੀਆਂ ਫਰਸ਼ਾਂ। ਮੈਂ ਕਿਹਾ ਚੱਲ ਇੱਥੇ ਪੋਚਾ ਮਾਰਦੇ, ਕਿਉਂਕਿ ਟਾਈਲਾਂ ਤੇ ਪਾਣੀ ਖੜ ਜਾਂਦਾ, ਤੇ ਵਧੀਆ ਬਣ ਗਿਆ, ਚਲੋ ਧੋਤਾ ਗਿਆ। ਤੇ ਹੁਣ ਆਪਾਂ ਕਰਦੇ ਹਾਂ ਮਾਲਸ਼ਾਂ। ਕਈ ਛੇਤੀ ਕਰੀ ਜਾਂਦੀ, ਕਾਹਲੀ ਕਰੀ ਜਾਂਦੀ। ਮੈਂ ਕਿਹਾ ਤੂੰ ਕਾਹਲੀ ਨਾ ਕਰਿਆ ਕਰ, ਜਦੋਂ ਆ ਜਾਨੀ ਹੈ, ਕਿੰਨੇ ਟਾਈਮ ਬਾਅਦ ਤੂੰ ਆਉਣੀ ਹੈ, ਤੇ ਤੂੰ ਕਾਹਲੀ ਨਾ ਕਰਿਆ ਕਰ। ਕਹਿੰਦੀ ਨਹੀਂ, ਮੈਂ ਵੀ ਫਰਸ਼ਾਂ ਜਾ ਕੇ ਧੋਣੀਆਂ। ਮੈਂ ਕਿਹਾ ਚੱਲ ਠੀਕ ਆ ਜੀ। ਉਧਰੋਂ ਸਾਡੇ ਗਵਾਂਢੀ ਅਰਮਾਨ ਨੂੰ ਲੈ ਕੇ ਗਏ ਆ, ਉਹਨੂੰ ਕਹਿੰਦੇ ਸਾਡੇ ਦੀਵਿਆਂ ਤੇ ਪੇਂਟ ਕਰ, ਤੇ ਕਾਫੀ ਟਾਈਮ ਦਾ ਗਿਆ। ਹੁਣ ਮੈਂ ਦੇਖਦੀ ਹਾਂ ਜਾ ਕੇ ਵੀ ਕਿੰਨਾ ਕੁ ਪੇਂਟ ਉਹਨੇ ਕੀਤਾ। ਕਰਦੇ ਚੈੱਕ ਆਪਾਂ ਜਾ ਕੇ। ਲਾਈ ਬੈਠੇ ਉਹਨੂੰ ਪੇਂਟ ਕਰਨ ਵਾਸਤੇ। ਕਿੰਨੇ ਪੈਸੇ ਮਿਲਣਗੇ ਵੀ ਪੇਂਟ ਕਰਨ ਦੇ, ਇਹ ਦੱਸੋ ਪਹਿਲਾਂ। ਹੈ ਹੈ ਆਂਟੀ, ਫ੍ਰੀ ਸੇਵਾ
ਫ੍ਰੀ ਸੇਵਾ। ਯੈਸ ਬੇਬੀ।
ਹੈ ਪ੍ਰਿੰਸ?
ਨਾਲ ਤੇ ਸਾਨੂੰ ਲਾਈ ਬੈਠਾ, ਨਾਲ ਸਾਨੂੰ ਲਾਈ ਬੈਠਾ ਆ।
ਹੈ ਦੇਖੋ ਬਈ, ਪੇਂਟ ਕਰਕੇ ਕਮਾਲਾਂ ਕੀਤੀਆਂ ਪਈਆਂ ਹੈ। ਸਾਰੇ ਜਣੇ ਆਰੇ ਲੱਗੇ ਬੈਠੇ ਹੈ।
Time pass.
Time pass ਬਸ ਇੰਨੇ ਕੀ ਕਰਨੇ ਸੀਗੇ।
ਨਹੀਂ, ਉਹ ਟੋਕੀ ਟੋਕੀ
ਅਰਮਾਨ ਥੱਕ ਗਿਆ ਲੱਗਦਾ ਤੂੰ ਮੈਨੂੰ ਹੈ। ਬਸ ਇਹਨੂੰ ਫੋਨ ਫੜਾ ਛੱਡਿਆ।
ਕਿਹਨੇ ਫੋਨ ਵੇਖ ਕੇ ਕਰਨਾ?
ਸਾਨੂੰ ਕੰਮ ਲਾ ਛੱਡਿਆ ਉਹਨੇ।
ਸੈਫੀ, ਸੈਫੀ, ਹੈਲੋ, ਹੈਪੀ ਦਿਵਾਲੀ। ਲੈ
ਉਹਨੇ ਮੂੰਹ ਕਰਕੇ ਹੈਪੀ ਦਿਵਾਲੀ ਕਿਹਾ ਹੈਗਾ ਹੈ।
ਕੋਈ ਡਿਜ਼ਾਈਨ ਵੀ ਬਣਾਓ ਤੇ ਇੱਕੋ ਜਿਹਾ ਸੇਮ ਸੇਮ ਡਿਜ਼ਾਈਨ ਬਣਾਈ ਜਾਂਦੇ ਤੁਸੀਂ।
ਸੇਮ ਸੇਮ ਹੀ,
ਆ ਮੈਂ ਗੰਦ ਮਾਰਿਆ,
ਹੈਂ?
ਸੇਮ ਸੇਮ।
ਮੇਰਾ ਗੰਦ ਮਾਰਿਆ।
ਉਹ ਦਿਖਾਈ ਹਰਾ ਜਿਹਾ ਚੱਕ ਕੇ ਆਂਟੀ। ਹਾਂ, ਇਹ ਕਿਹਨੇ ਮਾਰਿਆ ਗੰਦ?
ਇਹ
ਪ੍ਰਿੰਸ ਨੇ ਕਿਹੜੇ ਕੀਤੇ ਆ?
ਆਹ ਹੀ ਕੀਤਾ ਅਜੇ ਤੱਕ।
ਪ੍ਰਿੰਸ ਤਾਂ ਵੈਸੇ ਮਾਹਰ ਹੈ ਹਨਾ ਪੇਂਟ ਦੇ ਵਿੱਚ। ਸਫਾਈਆਂ ਕਰ ਲਈਆਂ? ਸਫਾਈਆਂ ਕਰ ਲਈਆਂ ਵੀ ਸਾਡੇ ਗੁਆਂਢੀਆਂ ਨੇ। ਮੈਨੂੰ ਲੱਗਦਾ ਆਹ ਰੂਮ ਰਹਿ ਗਿਆ ਹਨਾ। ਇਹ ਸਾਡਾ ਸੱਚ ਟੇਲਰ ਮਾਸਟਰ ਆ। ਇਹ ਗਾਇਸ ਸਾਡਾ ਟੇਲਰ ਮਾਸਟਰ ਆ ਬਈ। ਇਹ ਜਿੰਨੇ ਵੀ ਸੂਟ ਮੇਰੇ ਡਿਜ਼ਾਈਨਾਂ ਵਾਲੇ, ਭਾਵੇਂ ਫਰਾਕ ਸੂਟ ਬਣਾ ਲਓ, ਭਾਵੇਂ ਇਹਦੇ ਤੋਂ ਕਿਸੇ ਵੀ ਕਿਸਮ ਦਾ ਸੂਟ ਬਣਾ ਲਓ, ਬਹੁਤ ਵਧੀਆ, ਬਹੁਤ ਸੋਹਣੇ ਢੰਗ ਤਰੀਕੇ ਨਾਲ ਤਿਆਰ ਕਰਦੇ ਆ। ਪਰ ਇਹ ਗੱਲ ਆ ਵੀ ਲੇਟ ਵੀ ਹੋ ਜਾਂਦੇ ਕਦੇ ਕਦੇ।
ਹਾਂ, ਦੇਖੋ, ਜ਼ਿਆਦਾ ਸੋਹਣਾ ਬਣਾਉਣ ਤੇ ਲੇਟ ਹੁੰਦੀ ਆ।
ਹਾਂ, ਸਹੀ ਗੱਲ ਹੈਗੀ ਹੈ ਨਾ, ਜਿੰਨੀ ਸਫਾਈ ਜ਼ਿਆਦਾ, ਫਿਨਿਸ਼ਿੰਗ ਜਿੰਨੀ ਆਊਗੀ ਉਨੀ ਵਧੀਆ ਆਊਗੀ ਨਾ, ਉਨੀ ਵਧੀਆ ਆਊਗੀ ਹਨਾ ਫਿਨਿਸ਼ਿੰਗ।
ਹਾਂ, ਓਨੀ ਵਧੀਆ ਆਊਗੀ, ਸਹੀ ਗੱਲ। ਸੱਚ ਉਹ ਕਦੋਂ ਹੁੰਦਾ ਆਂਟੀ, ਜਿਹੜਾ ਤੁਸੀਂ ਆ ਪੂਜਾ ਕਰਦੇ ਹੁੰਦੇ ਆ?
ਕਿਹੜਾ? ਕਿਹੜਾ ਪੂਜਾ?
ਜੇ ਆਹ ਸੰਦਾਂ ਦੀ
ਉਹ ਕੱਲ ਨੂੰ।
ਉਹ ਕੱਲ ਵਿਸ਼ਵਕਰਮਾ, ਵਿਸ਼ਵਕਰਮਾ ਡੇ, ਵਿਸ਼ਵਕਰਮਾ ਡੇ।
ਪੂਜਾ ਨਹੀਂ ਕਰਦੇ ਹੁੰਦੇ, ਕੀ ਹੁੰਦਾ ਉਦਣ? ਵਿਸ਼ਵਕਰਮਾ ਡੇ, ਠੀਕ ਆ। ਕੱਲ ਨੂੰ ਤਾਂ ਫਿਰ ਆਪਣੀ ਮਸ਼ੀਨ ਦਾ ਕੰਮ ਹੈ ਨਹੀਂ ਹੈ।
ਤਾਂ ਹੀ ਤਾਂ ਮੈਂ ਰੱਜੇ ਨੂੰ ਕਹੀ ਜਾਂਦੀ ਹਾਂ, ਮੈਂ ਉਹਨੂੰ ਆ ਜੇ, ਮੈਂ ਦੋ ਸੂਟ ਦੇਣੇ ਸੁਬਾਹ ਤੱਕ।
ਇੱਧਰ ਮੈਨੂੰ ਲੱਗਦਾ ਲੱਤਾਂ ਵੀ ਪੇਂਟ ਹੋਈ ਜਾਂਦੀਆਂ।
ਅੱਗੇ ਕਈ ਜਣਾ ਕਹਿੰਦਾ ਮੰਮੀ ਨੇ ਤਾਂ ਕਹਿੰਦਾ ਮੈਨੂੰ ਥੱਪੜਾ ਨਾ ਮਾਰਨਾ ਸੀਗਾ ਵੀ ਮੈਂ ਆਹ ਮੰਜੇ ਤੇ ਰੰਗ ਖਿਲਾਰੀ ਜਾਣਾ। ਮੈਂ ਕੋਈ ਮੰਜਾ ਹੀ ਉਦਾਂ ਦਾ ਵਾ।
ਮੈਂ ਤਾਂ ਰਾਣੀ ਤੋਂ ਵਿਚਾਰੀ ਤੋਂ ਸਾਰੀ ਫਰਸ਼ ਧਵਾ ਕੇ, ਮਾਲਿਸ਼ ਕਰਵਾ ਕੇ, ਹੁਣ ਮੈਂ ਅੰਦਰਾਂ 'ਚ ਪੋਚਾ ਲਾ ਕੇ ਮੈਂ ਕਿਹਾ ਮੈਂ ਦੇਖ ਕੇ ਆਉਣੀ ਕਿੰਨਾ ਕੁ ਪੇਂਟ ਕਰ ਲਿਆ ਉਹਨਾਂ ਨੇ। ਹਜੇ ਕੰਮ ਮੇਰੇ ਹਿਸਾਬ ਨਾਲ ਥੋੜਾ ਹੀ ਨਿਬੇੜਿਆ ਤੁਸੀਂ।
ਅਸੀਂ ਉਹ
ਤੇ ਚਾਚੇ ਨੂੰ ਲਾ ਲੈਣਾ ਸੀ ਨਾਲ।
ਆ ਚਾਚੇ ਨਹੀਂ ਗੰਦ ਮਾਰਿਆ।
ਆਵੇ।
ਕੀ ਮਾਰਿਆ?
ਗੰਦ।
ਚਾਚਾ ਹੈ ਨਹੀਂ, ਨਹੀਂ ਤਾਂ ਉਹਦੀ ਵੀ ਇੰਟਰੋਡਕਸ਼ਨ ਲੈ ਲੈਂਦੇ ਆਪਾਂ ਨਾ, ਕਿ ਨਹੀਂ?
ਹੋਰ।
ਚਲੋ, ਰੋਟੀ ਖਵਾਤੀ
ਹਾਂ, ਖਵਾ ਦੇ ਰੋਟੀ।
ਤੇ ਕੱਪੜੇ ਬਣਾ ਲਏ ਸੀ?
ਕੱਪੜੇ ਬਣਾ ਲਏ ਸੀ, ਇੱਕ ਸੂਟ ਰਹਿ ਗਿਆ, ਉਹ ਮੈਂ ਕਿਹਾ ਆਈ ਨਹੀਂ ਲੈਣ।
ਤੇ ਰੱਜੂ ਕਿੱਧਰ ਗਈ?
ਦੂਜੀ ਨਾਨਕੀ।
ਚਲ, ਉਹ ਦਿਵਾਲੀ ਤੇ ਨਾਨਕੀ ਉੱਠ ਗਈ ਹੈ।
ਹੋ ਗਈ ਨਾ ਗੰਦਾ ਲੱਗ ਜਾਂਦਾ ਵੀ।
ਕਿਹਾ ਸੀ ਫੋਨ ਉਹਦੀ ਮਾਮੀ ਨੂੰ, ਕਹਿੰਦੀ ਮੈਂ ਦੂਜਾ।
ਹਾਂਜੀ ਗਾਇਜ਼, ਆਪਾਂ ਗਏ ਸੀਗੇ ਜੀ ਅੱਜ ਟਰਾਲੀ ਖਰੀਦਣ। ਸਵੇਰ ਸਵੇਰ ਦੇ ਨਿਕਲੇ ਸੀ ਘਰੋਂ ਤੇ ਹੁਣ ਵਾਪਸ ਆਏ ਹਾਂ ਜੀ। ਟਰਾਲੀ ਆਪਣੀ ਪਹੁੰਚ ਗਈ ਜੀ ਕੋਟਕਪੂਰਾ ਤੇ ਉੱਥੋਂ ਆਪਾਂ ਲਿਆਂਦੀ ਜੀ ਜੀਪ ਦੇ ਮਗਰ ਪਾ ਕੇ। ਤੇ ਆਪਾਂ ਯੂਰੀਆ ਰੇ ਖਾਦ ਵੀ ਲੈਣੀ ਸੀਗੀ ਮੰਡੀ ਦੇ ਵਿੱਚੋਂ, ਤੇ ਮੈਂ ਭਾਈ ਨੂੰ ਆਖਿਆ, ਮੈਂ ਕਿਹਾ ਵੀ ਮੰਡੀ ਜੀ ਤੂੰ ਟਰਾਲੀ ਆੜ੍ਹਤ ਦੀ ਦੁਕਾਨ ਤੇ ਲਾ ਦੇ, ਉੱਥੋਂ ਆਪਾਂ ਯੂਰੀਆ ਜਿਹੜੀ ਆ ਚੱਕ ਲਾਂਗੇ ਤੇ ਘਰੋਂ ਟਰੈਕਟਰ ਲਿਆ ਕੇ ਆਪਾਂ ਲੈ ਜਾਂਗੇ ਟਰਾਲੀ ਨੂੰ, ਤੇ ਤੈਨੂੰ ਨਾਲੇ ਕਾਫੀ ਵਾਟ ਦੀ ਤਰੀਕ ਘੱਟ ਹੋ ਜੂਗੀ, 8-10 ਕਿਲੋਮੀਟਰ ਦਾ ਪੈ ਜੂਗਾ ਫਰਕ। ਤੇ ਆਪਣੀ ਹੁਣ ਯੂਰੀਆ ਉੱਥੇ ਲੱਦੀ ਪਈ ਹੈ ਜੀ, ਤੇ ਫਿਰ ਆਪਾਂ ਹੁਣ ਟਰੈਕਟਰ ਲਿਜਾ ਕੇ ਲਿਆਉਣੇ ਆ। ਇਹ ਟਰੈਕਟਰ ਆਪਣਾ ਸ਼ੈੱਡ ਥੱਲੇ ਲਾਇਆ ਖੜਾ ਹੈ ਤੇ ਵਿਹੜਾ ਆਪ ਕਹਿੰਦੀ ਹੁਣ ਵੀ ਇਸ ਟਰੈਕਟਰ ਨੂੰ ਤੁਸੀਂ ਜਿਹੜਾ ਆਹ ਖੜਾ ਇਹਨੂੰ ਨਹੀਂ ਕੱਢਣਾ, ਤੇ ਉਹ ਜਿਹੜਾ ਸਾਹਮਣੇ ਖੜਾ ਉਹਨੂੰ ਲਿਜਾਓ ਤੁਸੀਂ ਹੁਣ, ਕਿਉਂਕਿ ਉਹ ਸਿੱਧਾ ਫਿਰ ਉੱਥੋਂ ਬਾਹਰ ਨਿਕਲ ਜੂਗਾ ਤੇ ਇਹਦੇ ਫਿਰ ਟਾਇਰ ਟੂਰ ਜਿਹੜੇ ਲਿਬੜ ਜਾਣੇ ਆ, ਤੇ ਉਹਨੂੰ ਲਿਆ ਕੇ ਆਪਾਂ ਉੱਥੇ ਹੀ ਫਿਰ ਰੋਕ ਦਿਆਂਗੇ। ਤੇ ਟਰਾਲੀ ਤੋਂ ਆਪਾਂ ਯੂਰੀਆ ਲਾ ਦਿਆਂਗੇ ਜੀ। ਆ ਸਾਹਮਣੇ ਆਪਣੀ ਦੁਕਾਨ ਦੇ ਵਿੱਚ ਇਹਦੇ 'ਚ ਜਗ੍ਹਾ ਬਹੁਤ ਪਈ ਹੈ ਤੇ ਬਾਹਰ ਬਾਹਰ ਇਹਦਾ ਹੈਗਾ ਸ਼ੀਸ਼ਿਆਂ ਵਾਲਾ ਲੱਗਾ ਬਾਹਰ, ਤੇ ਉੱਥੇ ਆਪਾਂ ਟਰਾਲੀ ਬੈਕ ਕਰਕੇ ਤੇ ਉੱਥੇ ਹੀ ਆਪਾਂ ਯੂਰੀਆ ਸਾਰੀ ਇਹਦੇ ਅੰਦਰ ਲਾ ਦਿਆਂਗੇ, ਤੇ ਮੁੜ ਕੇ ਆਪਾਂ ਟਰਾਲੀ ਇੱਥੇ ਕੱਚੇ ਥਾਂ ਲਾ ਦਿਆਂਗੇ ਬੈਕ ਤੇ ਟਰੈਕਟਰ ਲਾ ਦਿਆਂਗੇ ਉੱਥੇ। ਤੇ ਮੈਡਮ ਆਪਦੀਆਂ ਜ਼ੁਲਫਾਂ ਨੂੰ ਸਵਾਰ ਰਹੀ ਹੈ ਤੇ ਹੈ ਬਿਮਾਰ ਜੀ ਅੱਜ, ਤੇ ਪੇਟ ਹਜੇ ਵੀ ਕਹਿੰਦੀ ਮੇਰਾ ਦਰਦ ਕਰੀ ਜਾਂਦਾ। ਹਾਂਜੀ, ਕਿਵੇਂ ਠੀਕ ਆ?
ਠੀਕ ਆ ਕੁਛ।
ਸੁਬਾਹ ਮੈਡੀਸਨ ਲਈ ਸੀ, ਹੁਣ ਕਿਵੇਂ ਅੱਗੇ ਨਾਲ ਫਰਕ?
ਕੁਛ ਠੀਕ ਆ ਇਹ ਤਾਂ।
ਹਾਂ, ਅਸੀਂ ਤਾਂ ਫਿਰ ਲੈ ਆਂਦੀ ਟਰਾਲੀ।
ਚੱਲ ਵਧੀਆ ਹੋ ਗਿਆ। ਮੇਰੀ ਵਾਸ਼ਿੰਗ ਮਸ਼ੀਨ ਕਦੋਂ ਆਊਗੀ?
ਵਧਾਈਆਂ ਤੂੰ। ਉਹ ਨਹੀਂ ਆਉਂਦੀ ਤੇਰੀ ਦੋ ਵਾਸ਼ਿੰਗ ਮਸ਼ੀਨ। ਵਧਾਈਆਂ ਤਾਂ ਤੂੰ ਦਿੱਤੀਆਂ ਨਹੀਂ ਟਰਾਲੀ ਲਿਆਉਂਦੀਆਂ।
ਮੈਂ ਤਾਂ ਕੋਈ ਨਹੀਂ ਦਿੰਦੀ। ਮੈਂ ਦੇਣੀਆਂ ਵੀ ਨਹੀਂ।
ਅੱਛਾ, ਇਹ ਮੇਰੇ ਨਾਲ ਨਾਰਾਜ਼ ਹੈ ਜੀ, ਲੜੀ ਵੀ ਹੈ ਕੱਲ੍ਹ ਦੀ ਪਰਸੋਂ ਦੀ।
ਹੈਪੀ ਦਿਵਾਲੀ ਸਾਰਿਆਂ ਨੂੰ। ਤੇ ਆਪਾਂ ਤਾਂ ਇਸ ਵਾਰ ਦਿਵਾਲੀ ਮਨਾਉਣੀ ਨਹੀਂ, ਕਿਉਂਕਿ ਆਪਣੇ ਰਿਸ਼ਤੇਦਾਰੀ 'ਚ ਹੋ ਗਈਆਂ ਸੀ ਇੱਕ ਦੋ ਮਰਗਾਂ, ਇਸ ਕਰਕੇ ਦੀਵੇ ਵਗੈਰਾ ਨਹੀਂ ਰੱਖਣੇ ਜੀ ਆਪਾਂ। ਪਰ ਦਿਵਾਲੀ ਵਾਲੇ ਦਿਨ ਆਪਾਂ ਚੰਗੀ ਚੀਜ਼ ਖਰੀਦ ਕੇ ਘਰੇ ਲਿਆਂਦੀ ਅੱਜ ਟਰਾਲੀ, ਜਿਹੜੀ ਆਪਾਂ ਨੂੰ ਖੇਤ ਦਾ ਕੰਮ ਦੇਊਗੀ, ਜਿੱਥੋਂ ਆਪਾਂ ਨੂੰ ਪੈਸੇ ਆਉਂਦੇ ਆ। ਤੇ ਹੁਣ ਤੁਹਾਨੂੰ ਟਰਾਲੀ ਜਦੋਂ ਘਰੇ ਆਈ ਉਦੋਂ ਵਿਖਾਵਾਂਗੇ। ਉਹਦੇ ਵਿੱਚ ਯੂਰੀਆ ਲੱਦੀ ਵੀ ਹੈ, ਤੁਹਾਨੂੰ ਦੱਸਿਆ ਹੀ ਆ। ਤੇ ਆਪਾਂ ਲੈਣ ਚੱਲੇ ਆਂ ਜੀ ਟਰਾਲੀ ਟਰੈਕਟਰ ਤੇ। ਓਕੇ।
ਅਰਮਾਨ, ਤੂੰ ਆ ਜਾ। ਅਰਮਾਨ ਕਹਿੰਦਾ ਮੈਨੂੰ ਵੀ ਨਾਲ ਲੈ ਕੇ ਜਾਓ। ਉੱਥੇ ਮੰਡੀ ਦੇ ਵਿੱਚ ਟਰਾਲੀ ਖੜੀ ਹੈ ਗਾਇਜ਼, ਤੇ ਟਰਾਲੀ ਦੇ ਉੱਪਰ ਹੈਗੀ ਜਿਹੜੀ ਰੇਹ ਲੱਦੀ ਹੋਈ ਹੈ, ਤੇ ਇਹ ਰੇਹ ਲੈਣ ਜਾਣੀ ਇਹਨਾਂ ਨੇ। ਤੇ ਅਰਮਾਨ ਕਹਿੰਦਾ ਮੈਂ ਵੀ ਨਾਲ ਜਾਣਾ। ਮੈਂ ਕਿਹਾ ਤੂੰ ਰਹਿਣ ਦੇ, ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਹੋਇਆ ਪਿਆ। ਤੂੰ ਰਹਿਣ ਦੇ ਅਰਮਾਨ, ਤੂੰ ਰਹਿਣ ਦੇ। ਡੈਡੀ ਚੱਲੇ ਆ ਨਾਲ ਤੇ ਸੰਧੂ ਸਾਹਿਬ ਚੱਲੇ ਆ। ਤੂੰ ਨਾ ਜਾਈ ਨਾਲ, ਚੰਗਾ?
ਜਾਊਂਗਾ, ਪਟਾਕੇ ਲੈ ਕੇ ਆਉਂਗਾ।
ਅਰਮਾਨ, ਉਧਰ ਪਟਾਕਿਆਂ ਵਾਲੀ ਸਾਈਡ ਹੈ ਹੀ ਨਹੀਂ, ਮੈਂ ਹੁਣ ਤੈਨੂੰ ਦੱਸਤੀ ਗੱਲ।
ਹੋਗੀ।
ਨਹੀਂ ਹੈਗੀ, ਉਧਰ ਕਿਹੜਾ ਬਾਜ਼ਾਰ ਆ?
ਨਾ ਪਟਾਕੇ ਲਿਆਉਣੇ ਆ ਸਮਾਨ ਤੂੰ ਰਹਿਣ ਦੇ
ਹੋਗਾ।
ਆਪਾਂ ਪਟਾਕੇ ਵੀ ਨਹੀਂ ਚਲਾਉਣੇ ਪੁੱਤ।
ਘਰੇ ਹੀ ਰਹਿ ਤੂੰ,
ਜਦੋਂ ਆਪਾਂ ਦੀਵੇ ਨਹੀਂ ਰੱਖਣੇ ਤੇ ਫਿਰ ਪਟਾਕੇ ਕਿਉਂ ਚਲਾਉਣੇ ਆ?
ਘਰੇ ਹੀ ਰਹਿ ਬਲੂੰਗੜੀ।
ਨਹੀਂ, ਮੈਂ ਪਟਾਕੇ ਲੈ ਕੇ ਆਉਂਗਾ।
ਹੁਣ ਮੈਂ ਤੈਨੂੰ ਦੱਸਤਾ ਵੀ ਉਧਰਲੀ ਸਾਈਡ ਪਟਾਕਿਆਂ ਵਾਲੀ ਦੁਕਾਨ ਹੈ ਨਹੀਂ, ਫੇਰ ਨਾ ਕਹੀਂ।
ਕੋਈ ਨਾ।
ਆਵੇ ਪੈਨ।
ਗਾਈਜ਼, ਹੁਣ ਉਹ ਟਰੈਕਟਰ ਤੇ ਨਹੀਂ ਜਾਂਦੇ, ਹੁਣ ਕਹਿੰਦੇ ਅਸੀਂ ਇਸ ਟਰੈਕਟਰ ਤੇ। ਇਹਨਾਂ ਨੂੰ ਟਰੈਕਟਰ ਹੀ ਨਹੀਂ ਕੋਈ ਪਸੰਦ ਆਉਂਦਾਗਾ।
ਟਰੈਕਟਰ ਬਾਹਲੇ ਨਾ ਮੈਨੂੰ ਪਸੰਦ ਨਹੀਂ ਆਉਂਦੇ।
ਇਹਨਾਂ ਨੂੰ ਟਰੈਕਟਰ ਹੀ ਨਹੀਂ ਪਸੰਦ ਆਉਂਦਾ, ਹੁਣ ਕਹਿੰਦੇ ਅਸੀਂ ਇਸ ਟਰੈਕਟਰ ਤੇ ਜਾਣਾ।
ਲਾਣਾ ਥੋੜੀ ਹੁੰਦਾ, ਚੱਕ ਕਾਰ ਚੱਕ।
ਪਤਾ ਇਹ ਤਾਂ ਜਾਊਗਾ ਹੀ ਨਾਲ। ਨਹੀਂ ਆਂਦਾ ਮੰਮਾ ਮੈਂ ਜਾਣਾ। ਬਹਿ ਗਿਆ ਚੜ੍ਹ ਕੇ ਉੱਤੇ। ਮੇਰੀ ਗੱਲ ਸੁਣੋ, ਇਹਦਾ ਧਿਆਨ ਰੱਖਿਓ।
ਕੋਈ ਨਹੀਂ, ਹੌਲੀ ਹੌਲੀ ਜਾਵਾਂਗੇ।
ਹੱਥ ਪਾ ਕੇ ਬੈਠੇ, ਹੱਥ ਪਾ ਕੇ ਬੈਠੀ, ਹੱਥ ਛੱਡੀ ਨਾ।
ਪਤਾ ਲੱਗਣਾ ਗਲੇ 'ਚ ਵੀ, ਨਾਲੇ ਆ ਗਲੇ 'ਚ ਵੀ ਨੱਕ ਵੱਜਦੇ।
ਚਲੋ ਬਈ।
ਗਾਇਸ, ਅੱਜ ਅਸੀਂ ਫਰਸ਼ਾਂ ਧੋਤੀਆਂ ਸੀਗੀਆਂ, ਰਾਣੀ ਨੂੰ ਸੱਦਿਆ ਸੀ, ਤਾਂ ਕਰਕੇ ਵਿਹੜਾ ਕੱਚਾ ਹੋਣ ਕਰਕੇ ਆਪਣੇ ਵਿਹੜੇ ਦੇ ਵਿੱਚ ਚਿੱਕੜ ਵੱਜ ਗਿਆ। ਇਹ ਵੀ ਆਪਾਂ ਜਦੋਂ ਝੋਨਾ ਵੱਢ ਲਿਆ, ਵੇਚ ਲਿਆ, ਫਿਰ ਆਪਾਂ ਫ੍ਰੀ ਆ ਤੇ ਫਿਰ ਆਪਾਂ ਵਿਹੜੇ ਦੇ ਵਿੱਚ ਜਿੰਨੀ ਕੁ ਰਹਿੰਦੀ ਹੈਗੀ ਆ ਉਹ ਆਪਾਂ ਸਾਰੇ ਫਰਸ਼ ਲਾ ਦੇਣੀ ਆ। ਸਾਰਾ ਵਿਹੜਾ ਜਿਹੜਾ ਉਹ ਆਪਾਂ ਪੱਕਾ ਕਰ ਦੇਣਾ। ਗਾਇਸ, ਇਹ ਵਾਲਾ ਨਾ ਜਿਹੜਾ ਸਾਗ ਆਪਾਂ ਧਰਦੇ ਹੁੰਦੇ ਸੀ ਗਰਮੀ ਦੇ ਵਿੱਚ, ਇਹ ਹੁਣ ਪੱਕ ਚੱਲਿਆ। ਦੇਖੋ ਕਿੰਨੇ ਸੋਹਣੇ ਫੁੱਲ ਕੱਢੇ ਆ, ਕਿਉਂਕਿ ਹੁਣ ਇਹਦਾ ਸੀਜ਼ਨ ਆ ਜਿਹੜਾ ਇਹ ਜਾ ਰਿਹਾ ਤੇ ਹੁਣ ਤੁਹਾਨੂੰ ਪਤਾ ਹੈ ਵੀ ਸਰ੍ਹੋਂ ਦਾ ਸਾਗ ਜਿਹੜਾ ਉਹ ਚੱਲ ਪੈਣਾ। ਤੇ ਇਹਦੇ ਫਲਾਵਰ ਹੀ ਬਹੁਤ ਪਿਆਰੇ ਆ, ਦੇਖੋ ਕਿੰਨੇ ਸੋਹਣੇ ਲੱਗਦੇ ਆ। ਇੱਧਰ ਆਪਣੀ ਵੈਂਗਣੀ ਲੱਗੀ ਹੋਈ ਆ ਵਾਈਟ ਕਲਰ ਦੀ, ਵੈਸੇ ਮੈਨੂੰ ਨਹੀਂ ਸਵਾਦ ਲੱਗਦੀ। ਚਲੋ ਜੀ, ਉਹ ਤਾਂ ਹੁਣ ਵਾਹਵਾ ਟਾਈਮ ਲਾ ਕੇ ਆਉਣਗੇ, ਓਨਾ ਟਾਈਮ ਫਿਰ ਮੈਨੂੰ ਥੋੜ੍ਹਾ ਜਿਹਾ ਝਾੜੂ ਫੇਰ ਮਾਰਨਾ ਪੈਣਾ, ਕਿਉਂਕਿ ਇੱਧਰ ਫੇਰ ਮਿੱਟੀ ਆ ਗਈ ਹੈ। ਜਿੰਨਾ ਟਾਈਮ ਸਾਰਾ ਵਿਹੜਾ ਪੱਕਾ ਨਹੀਂ ਹੁੰਦਾ ਓਨਾ ਟਾਈਮ ਥੋੜ੍ਹਾ ਜਿਹਾ ਔਖਾ ਹੀ ਆ, ਕਿਉਂਕਿ ਮਿੱਟੀ ਲੱਗ ਕੇ ਆ ਜਾਂਦੀ ਆ। ਬਸ ਘਰ ਦੇ ਕੰਮਕਾਰ ਜਿਹੜੇ ਰਹਿੰਦੇ ਉਹ ਕਰਨ ਤੋਂ ਬਾਅਦ ਫਿਰ ਆਪਾਂ ਜਿਹੜਾ ਸਾਰਾ ਵਿਹੜਾ ਪੱਕਾ ਕਰ ਦੇਣਾ। ਗਾਈਜ਼, ਇਸ ਵਾਰ ਦੀ ਜਿਹੜੀ ਦਿਵਾਲੀ ਹੈ ਜੀ ਉਹ ਅਸੀਂ ਨਹੀਂ ਮਨਾ ਰਹੇ, ਕਿਉਂਕਿ ਇੱਕ ਤਾਂ ਮੇਰੇ ਪਾਪਾ ਜੀ ਦੀ ਡੈਥ ਹੋਈ ਸੀ, ਉਹਨਾਂ ਨੂੰ ਹਜੇ ਸਾਲ ਨਹੀਂ ਹੋਇਆ, ਤੇ ਇੱਕ ਮੇਰੀ ਭੂਆ ਜੀ ਦੀ ਨੂੰਹ, ਉਹ ਬਹੁਤ ਛੋਟੀ ਉਮਰ ਸੀ ਉਹਨਾਂ ਦੀ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਭੈੜੀ ਬਿਮਾਰੀ ਲੱਗੀ ਹੋਈ ਸੀ ਤੇ ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਆ। ਤੇ ਥੋੜ੍ਹਾ ਟਾਈਮ ਹੀ ਹੋਇਆ ਉਹਦੀ ਡੈਥ ਹੋਈ ਨੂੰ, ਤਾਂ ਕਰਕੇ ਫਿਰ ਇਸ ਵਾਰ ਜਿਹੜੀ ਆਪਾਂ ਹੈਗੀ ਆ ਛੱਤ 'ਤੇ ਦੀਵੇ ਵਗੈਰਾ ਨਹੀਂ ਰੱਖਾਂਗੇ ਤੇ ਬਾਬਾ ਜੀ ਦੀ ਜੋਤ ਤਾਂ ਆਪਾਂ ਕਰਾਂਗੇ ਤੇ ਬਾਕੀ ਜਿਹੜੇ ਛੱਤ 'ਤੇ ਦੀਵੇ ਆ ਉਹ ਅਸੀਂ ਨਹੀਂ ਰੱਖਾਂਗੇ। ਤਾਂ ਕਰਕੇ ਇਸ ਵਾਰ ਦੀ ਜਿਹੜੀ ਦਿਵਾਲੀ ਆ ਜੀ ਉਹ ਅਸੀਂ ਨਹੀਂ ਮਨਾ ਰਹੇ ਤੇ ਚੰਗਾ ਨਹੀਂ ਲੱਗਦਾ। ਬਾਕੀ ਕਹਿੰਦੇ ਹੁੰਦੇ ਆ ਵੀ ਜੇ ਚਾਰ ਚੁਫੇਰੇ ਖੁਸ਼ੀਆਂ ਹੋਣ ਤਾਂ ਦਿਵਾਲੀ ਮਨਾਉਣ ਨੂੰ ਵੀ ਦਿਲ ਕਰਦਾ। ਜਦੋਂ ਫਿਰ ਇੱਦਾਂ ਦਾ ਮਾਹੌਲ ਬਣਿਆ ਹੋਵੇ ਤੇ ਫਿਰ ਉਸ ਟਾਈਮ ਫਿਰ ਦਿਵਾਲੀ ਵੀ ਚੰਗੀ ਨਹੀਂ ਲੱਗਦੀਗੀ। ਇਸ ਕਰਕੇ ਆਪਾਂ ਜਿਹੜੀ ਦਿਵਾਲੀ ਹੈ ਇਸ ਵਾਰ ਦੀ ਨਹੀਂ ਮਨਾ ਰਹੇ। ਬਾਕੀ ਗਾਇਸ, ਮੇਰਾ ਪੇਟ ਦਰਦ ਹੁੰਦਾ ਸੀ ਕੱਲ੍ਹ ਦਾ ਤੇ ਅੱਜ ਕੁਛ ਠੀਕ ਆ, ਕਿਉਂਕਿ ਮੈਂ ਇੱਕ ਤਾਂ ਮਾਲਿਸ਼ਾਂ ਵਗੈਰਾ ਕਰਵਾ ਲਈਆਂ ਤੇ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ। ਬਾਕੀ ਮੈਂ ਮੈਡੀਸਨ ਵੀ ਲਈ ਸੀ, ਉਹਦੇ ਨਾਲ ਵੀ ਜਿਹੜੀ ਹੈਗੀ ਹੈ ਬਾਡੀ ਇੱਕਦਮ ਠੀਕ ਆ। ਬਾਕੀ ਰਾਤ ਨੂੰ ਪਤਾ ਲੱਗੂਗਾ, ਕਿਉਂਕਿ ਜਿਹੜਾ ਪੇਨ ਹੋਣ ਦਾ ਕਾਰਨ ਹੁੰਦਾ ਉਹ ਦਿਨੇ ਦਾ ਠੀਕ ਹੁੰਦਾ ਤੇ ਰਾਤ ਨੂੰ ਚੱਲ ਪੈਂਦਾ। ਇੱਕ ਵਾਰੀ ਮੈਂ ਸੈੱਟ ਆ ਤੇ ਬਾਕੀ ਦੇਖਦੇ ਆਂ ਵੀ ਰਾਤ ਨੂੰ ਕੀ ਬਣਦਾ ਮਾਹੌਲ। ਗਾਇਸ, ਆਪਾਂ ਲੈ ਕੇ ਆਏ ਸੀ ਨਵੀਂ ਟਰਾਲੀ ਤੇ ਵਿੱਚ ਲੈ ਕੇ ਆਏ ਆ ਜੀ ਰੇਹ।
ਤੇ ਇੱਧਰ ਰੂਮ ਦੇ ਵਿੱਚ ਆਪਾਂ ਰੱਖ ਰਹੇ ਆ ਰੇਹ। ਲੋਕ ਸਾਡੀ ਟਰਾਲੀ ਦੇਖਣ ਆਏ ਆ।
12 ਫੁੱਟੀ ਆ, 12 ਫੁੱਟੀ।
ਇਹਨੇ ਦੀ ਤਾਂ ਕੋਈ ਮਾੜੀ ਨਹੀਂ ਯਾਰ।
ਦੇਖੋ ਗਾਇਸ ਸਾਡੀ ਟਰਾਲੀ, ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਲੱਗੀ।
ਕਿੱਥੋਂ ਨਹੀਂ ਗਲੀ ਰੰਗ ਰੁੰਗ ਵਧੀਆ ਪਿਆ ਹਨਾ।
ਕਿੰਨੀਆਂ ਬੋਰੀਆਂ?
ਹੈਗੀਆਂ 50 60।
50-60 ਬੋਰੀਆਂ। ਆਪਾਂ ਇੱਧਰ ਆਪਣੀ ਜਿਹੜੀ ਸ਼ਾਪ ਆ ਉਹਦੇ ਵਿੱਚ ਆਪਾਂ ਲਾ ਰਹੇ ਆ।
ਨਹੀਂ ਨਹੀਂ,
ਇਸ ਜਗ੍ਹਾ ਤੇ ਆਪਾਂ ਰੱਖ ਰਹੇ ਆ।
ਹੌਲੀ ਹੌਲੀ ਹੌਲੀ।
ਗਾਈਜ਼ ਹੁਣ ਫੇਰ ਇਹ ਰਾਤ ਨੂੰ ਵੀ ਨਹੀਂ ਖਹਿੜਾ ਛੱਡਦੀ।
ਆਹੋ।
ਇਹ ਕਹਿੰਦੀ ਮੈਨੂੰ ਲਾਓ, ਕਹਿੰਦੀ ਬੋਰੀਆਂ ਚੱਕਣ ਵਾਸਤੇ ਹਨਾ।
ਹਾਂ।
ਹੈ ਹੈ ਰਾਣੀ, ਤੇ ਤੂੰ ਦਿਵਾਲੀ ਦਵੂਲੀ ਮਨਾ ਜਾ ਕੇ ਕਿ ਬੋਰੀਆਂ ਗਿਣਦੀਆਂ ਵੀ ਕਿੰਨੀਆਂ ਲਾਉਂਦੇ ਆ।
ਹੋਰ ਦਿਵਾਲੀ ਦਿਓਗੇ ਤਾਂ ਮਨਾਉਂਗੇ ਦਿਵਾਲੀ ਮਨਾ। ਹਾਂ ਪੁੱਤ,
ਹੁਣ ਤੈਨੂੰ 500 ਰੁਪਈਆ ਦੇਤਾ, ਹੋਰ ਹੁਣ ਦਿਵਾਲੀ ਕਿਵੇਂ ਮਨਾਈਦੀ ਆ?
ਹਾਂ ਹਾਂਜੀ, ਆ ਜਾਓ,
ਮੈਂ ਵੀ ਬਣਾ ਲੈ ਲਊਂਗਾ।
ਬਦਾਲੇ
ਦਿਵਾਲੀ ਮੈਂ ਵੀ ਲਾਉਂਗਾ।
ਤੇਰੀ ਇਧਰ ਸੁਣ ਮੇਰੀ ਗੱਲ, ਤੇਰੀ ਦਾਦੀ ਨੂੰ 500 ਰੁਪਈਆ ਦੇਤਾ ਤੇ ਪਟਾਕੇ ਲਈ ਚੰਗਾ, ਠੀਕ ਆ?
ਚੰਗਾ।
ਹੱਜ ਪਾ ਦੇ ਮਗਰੇ
ਪੁੱਤ ਹੈਗੀ ਇਹਦੇ ਕੋਲ ਪੈਸੇ, ਲੈ ਲਈ ਚੰਗਾ ਪਟਾਕੇ, ਠੀਕ ਆ? ਹੁਣੇ ਖੱਲ ਖਾਣੀ ਸ਼ੁਰੂ ਕਰ ਦੇ ਇਹਦੀ, ਕਹਿ ਹੁਣੇ,
ਚੰਗਾ। ਦੇ ਦੇ ਪੈਸੇ।
ਕਹਿ ਕਹਿ।
ਪੈਸੇ ਦੇ।
ਪਰ ਕਰ ਆਜਾ ਹਾਈ ਦੇ।
ਥੋੜੀਆਂ ਜਿਹੀਆਂ ਰਹਿ ਗਈਆਂ ਬਸ। ਲਓ ਜੀ, ਆਪਣੀ ਜਿਹੜੀਆਂ ਰੇਹ ਵਾਲੀਆਂ ਬੋਰੀਆਂ ਸੀ ਉਹ ਫਿਲਹਾਲ ਰੱਖੀਆਂ ਗਈਆਂ। ਮੇਰੇ ਹਿਸਾਬ ਨਾਲ 4-5 ਹੀ ਰਹਿ ਗਈਆਂ ਹੋਣਗੀਆਂ।
ਜੀ ਰਾਤ ਦੇ 9 ਵੱਜ ਗਏ ਜੀ ਤੇ ਥਕਾਵਟ ਕਾਫੀ ਮਹਿਸੂਸ ਹੋ ਰਹੀ ਹੈ ਜੀ, ਤੇ ਕਿਉਂਕਿ ਆਪਾਂ ਅੱਜ ਕਾਫੀ ਦੂਰ ਗਏ ਸੀ ਬਰਨਾਲੇ ਦੇ ਨਜ਼ਦੀਕ, ਜਿੱਥੋਂ ਆਪਾਂ ਟਰਾਲੀ ਲੈ ਕੇ ਆਂਦੀ ਹੈ। ਤੇ ਅੱਜ ਦਿਵਾਲੀ ਵਾਲਾ ਦਿਨ ਵੀ ਹੈਗਾ ਜੀ, ਤੇ ਆਪਾਂ ਦਿਵਾਲੀ ਤਾਂ ਨਹੀਂ ਮਨਾਈ ਕਿਉਂਕਿ ਰਿਸ਼ਤੇਦਾਰੀ ਦੇ ਵਿੱਚ ਮਰਗ ਹੋ ਗਈ ਸੀ, ਇਸ ਕਰਕੇ ਫਿਰ ਦਿਵਾਲੀ ਦਾ ਮਨਾਉਣਾ ਤੁਹਾਨੂੰ ਪਤਾ ਠੀਕ ਨਹੀਂ ਸੀ ਲੱਗਦਾ। ਆਪਾਂ ਦਿਵਾਲੀ ਵਾਲੇ ਦਿਨ ਬਹੁਤ ਵਧੀਆ ਖੇਤੀਬਾੜੀ ਦਾ ਸੰਦ ਲੈ ਕੇ ਆਂਦਾ ਹੈ ਤੇ ਜਿਹੜਾ ਆਪਾਂ ਨੂੰ ਹੁਣ ਕੰਮ ਦੇਊਗਾ ਜੀ। ਝੋਨਾ ਵੀ ਆਪਾਂ ਵੱਢਣਾ ਕੱਲ੍ਹ ਨੂੰ, ਤੇ ਆਪਾਂ ਟਰਾਲੀ ਲੈ ਆਂਦੀ ਹੈ, ਤੁਹਾਨੂੰ ਦੇਖ ਹੀ ਲਿਆ ਤੁਸੀਂ vlog ਦੇ ਵਿੱਚ। ਤੇ ਤੁਸੀਂ ਜ਼ਰੂਰ ਦੱਸਣਾ ਕਿ ਸਾਡਾ ਅੱਜ ਦਾ vlog ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਤੇ ਮੈਡਮ ਥੋੜ੍ਹੇ ਜਿਹਾ ਅੱਜ ਢਿੱਲੇ ਹੀ ਆ, ਦਵਾਈ ਲਈ ਜਾਂਦੀ ਲੱਗਦਾ ਮੈਨੂੰ, ਕਿਉਂਕਿ ਇਹਨਾਂ ਦੇ ਪੇਟ 'ਚ ਦਰਦ ਹੁੰਦਾ, ਪਰ ਕੱਲ੍ਹ ਦਾ ਹੋ ਰਿਹਾ ਦਰਦ ਕਾਫੀ। ਹਜੇ ਕੱਲ੍ਹ ਵੀ ਸ਼ਾਮ ਨੂੰ ਦਵਾਈ ਲਈ ਸੀ ਤੇ ਸੁਬਾਹ ਵੀ ਲਈ ਸੀ, ਤੇ ਮੇਰਾ ਖਿਆਲ 2-3 ਖੁਰਾਕਾਂ ਲੈਣ ਤੋਂ ਬਾਅਦ ਕੋਈ ਥੋੜ੍ਹਾ ਬਹੁਤਾ ਫਰਕ ਪਊਗਾ। ਅੱਗੇ ਨਾਲ ਤਾਂ ਖੈਰ ਥੋੜ੍ਹਾ ਬਹੁਤਾ ਠੀਕ ਹੈ, ਪਰ ਪੇਟ ਦਰਦ ਕਰ ਰਿਹਾ ਹਜੇ ਮਿੰਨਾ ਮਿੰਨਾ।
ਚਲੋ ਹੋ ਜਾਏਗਾ ਠੀਕ, ਪਰਮਾਤਮਾ ਅੱਗੇ ਅਰਦਾਸ ਕਰੋ ਜੀ ਜਲਦੀ ਤੋਂ ਜਲਦੀ ਜਿਹੜੀ ਮੈਡਮ ਦਾ ਜਿਹੜਾ ਪੇਟ ਆ ਠੀਕ ਹੋ ਜੇ। ਤੇ ਤੁਸੀਂ ਅੱਜ ਦਾ vlog ਜਰੂਰ ਦੱਸਣਾ ਜੀ ਤੁਹਾਨੂੰ ਅੱਜ ਦਾ vlog ਕਿਸ ਤਰ੍ਹਾਂ ਦਾ ਲੱਗਾ। ਤੇ ਅਰਮਾਨ ਬਾਹਰ ਥੋੜੇ ਬਹੁਤੇ ਛੋਟੇ ਛੋਟੇ ਪਟਾਕੇ ਲਿਆਇਆ ਸੀ, ਕਹਿੰਦਾ ਡੈਡੀ ਮੈਨੂੰ ਚਲਾ ਲੈਣ ਦੇ। ਮੈਂ ਕਿਹਾ ਚੱਲ ਵੀ ਬੱਚਿਆਂ ਨੂੰ ਹੁਣ ਕਿਵੇਂ ਸਮਝਾ ਸਕਦੇ ਹਾਂ ਆਪਾਂ, ਤੇ ਫਿਰ ਉਹ ਆਪਦਾ ਥੋੜਾ ਬਹੁਤਾ ਚਾਅ ਇਕੱਲਾ ਹੀ ਪੂਰਾ ਕਰ ਆਇਆ ਬਾਹਰ। ਅੱਜ ਦਾ vlog ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ, Like, Comment ਤੇ ਸ਼ੇਅਰ ਜਰੂਰ ਕਰਿਆ ਜੀ, ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੇ ਚੈਨਲ ਨੇਮ ਹੈਗਾ the Sandhu family vlog. ਤੇ ਮਿਲਦੇ ਆ ਜੀ ਨੈਕਸਟ vlog ਦੇ ਵਿੱਚ ਜੀ। Good night.